ਭਾਜੀ, ਜੇਲ੍ਹ ਦੇ ਵਿੱਚ ਬਿਮਾਰੀ ਦੇ ਦੌਰਾਨ, ਇਲਾਜ ਦੇ ਦੌਰਾਨ ਮੌਤ ਹੋ ਗਈ ਆ। ਜੇਲ੍ਹ ਦੇ ਅਧਿਕਾਰੀਆਂ ਨੇ, ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਦਾ ਸਹੀ ਇਲਾਜ ਨਹੀਂ ਕਰਾਇਆ। ਅਮਰਜੀਤ ਜੀ ਜਿਹੜੇ ਸੀਗੇ ਜੇਲ੍ਹ ਦੇ ਵਿੱਚ, ਉਹਨਾਂ ਦੀ ਮੌਤ ਹੋ ਗਈ ਆ, ਸਾਨੂੰ ਇਹ ਪਤਾ ਲੱਗਾ ਆ। ਅਸੀਂ ਡੀਸੀ ਸਾਹਿਬ ਤੋਂ, ਹੁਸ਼ਿਆਰਪੁਰ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜੇਲ੍ਹ ਦੇ ਅਧਿਕਾਰੀ ਜਿਹੜੇ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਅਮਰਜੀਤ ਸਿੰਘ ਕਿਹੜੇ ਕੇਸ ਦੇ ਵਿੱਚ ਬੰਦ ਸੀਗੇ ਜੇਲ੍ਹ ਦੇ ਵਿੱਚ?
ਦੋ ਸਾਲ ਪਹਿਲਾਂ ਕੋਈ ਮਰਡਰ ਹੋਇਆ ਸੀਗਾ।
ਚਾਰ ਸਾਲ, ਦੋ ਹਜ਼ਾਰ ਵੀਹ ਦੇ ਵਿੱਚ।
ਚਾਰ ਦੋ ਹਜ਼ਾਰ ਵੀਹ ਦੇ ਵਿੱਚ ਕੋਈ ਮਰਡਰ ਹੋਇਆ ਸੀ, ਉਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਉਹ ਫੜ ਲਏ ਸੀਗੇ। ਇਹ ਇੱਕ ਸੌ ਵੀਹ ਬੀ ਦੇ ਵਿੱਚ ਸ਼ਾਮਲ ਸੀਗਾ ਔਰ ਇਹਨੂੰ ਦੋ ਮਹੀਨੇ ਤੋਂ ਅਰੈਸਟ ਕੀਤਾ ਸੀ। ਇਹ ਪਰਿਵਾਰ ਨੇ ਇਨਕੁਆਰੀਆਂ ਵੀ ਲਾਈਆਂ, ਆਈਜੀ ਸਾਹਿਬ ਦੇ ਵੀ ਪੇਸ਼ ਹੋਏ, ਦੱਸਿਆ ਬਈ ਸਾਡਾ ਜਿਹੜਾ ਮੁੰਡਾ ਨਿਰਦੋਸ਼ ਹੈ, ਪਰ ਕਿਸੇ ਨੇ ਉਹਨਾਂ ਦੀ ਸੁਣੀ ਨਹੀਂ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਔਰ ਬਿਮਾਰੀ ਦੇ ਦੌਰਾਨ ਡਰ ਦੇ ਨਾਲ ਪੁਲਿਸ ਦੀ ਜਿਹੜੀ ਕੁੱਟ ਮਾਰਿਆ, ਉਹਦੇ ਦੌਰਾਨ ਉਹਦੀ ਮੌਤ ਹੋ ਗਈ ਆ। ਸਾਨੂੰ ਪਿੰਡ ਦੇ ਵਾਸੀਆਂ ਨੇ ਦੱਸਿਆ, ਪਰਿਵਾਰ ਨੇ ਦੱਸਿਆ।
ਕੰਮ ਕਿਆ ਕਰਦੇ ਸੀ ਅਮਰਜੀਤ ਸਿੰਘ?
ਅਮਰਜੀਤ ਸਿੰਘ ਆਰਮੀ ਦੇ ਵਿੱਚ ਜੌਬ ਕਰਦੇ ਸੀਗੇ, ਸਰਵਿਸ ਕਰਦੇ ਸੀਗੇ। ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਮੰਗ ਕਰਦੇ ਹਾਂ ਵੀ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਇੱਥੇ ਆਉਣ ਔਰ ਪਰਿਵਾਰ ਨੂੰ ਇਨਸਾਫ ਦਿਵਾਉਣ, ਪਰਿਵਾਰ ਨੂੰ ਭਰੋਸੇ ਵਿੱਚ ਲੈਣ।
ਇੱਕ ਤੁਹਾਡੇ ਵੱਲੋਂ ਆਰਡਰ ਦੀ ਕਾਪੀ ਵੀ ਹੈ, ਕੋਈ ਜੱਜ ਸਾਹਿਬ ਨੇ ਆਰਡਰ ਇਸ਼ੂ ਕੀਤਾ ਸੀ, ਤੁਹਾਡੇ ਦੱਸਣ ਮੁਤਾਬਕ ਕੀ ਆਰਡਰ ਹੈ ਜੀ ਉਹ?
ਜੱਜ ਸਾਹਿਬ ਨੇ ਇਹਦੇ ਵਿੱਚ ਲਿਖਿਆ ਆ ਭਈ ਜਿਹੜਾ ਅਮਰਜੀਤ ਆ ਬਿਮਾਰ ਹੈ, ਉਹ ਬਿਮਾਰ ਹੈ ਅਮਰਜੀਤ, ਉਹਦਾ ਜਿਹੜਾ ਇਲਾਜ ਹੈ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਐਡਮਿਟ ਕਰਕੇ ਕਰਵਾਇਆ ਜਾਵੇ, ਪਰ ਜੇਲ੍ਹ ਦੇ ਅਧਿਕਾਰੀਆਂ ਨੇ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਨਹੀਂ ਕਰਾਇਆ, ਇੱਕ ਫਾਰਮੈਲਿਟੀ ਪੂਰੀ ਕਰਦੇ ਰਹੇ, ਜਿਹਦੇ ਨਾਲ ਬਿਮਾਰੀ ਦੌਰਾਨ ਉਹਦੀ ਮੌਤ ਹੋ ਗਈ ਆ। ਅਸੀਂ ਪਰਿਵਾਰ ਦੇ ਨਾਲ, ਬਹੁਜਨ ਸਮਾਜ ਪਾਰਟੀ ਚਟਾਨ ਵਾਂਗ ਖੜੀ ਆ ਪਰਿਵਾਰ ਦੇ ਨਾਲ।
ਤੇ ਹੁਣ ਕੋਈ ਜੇਲ੍ਹ ਚੋਂ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਪਹੁੰਚਿਆ ਸੀ? ਤੁਹਾਨੂੰ ਕਾਫੀ ਸਮਾਂ ਹੋ ਗਿਆ।
ਸਾਡੇ ਨਾਲ ਨਾ ਹੀ ਨਾ ਹੀ ਹੁਸ਼ਿਆਰਪੁਰ ਦਾ ਕੋਈ ਪੁਲਿਸ ਅਫਸਰ ਆਇਆ ਇੱਥੇ, ਨਾ ਹੀ ਡੀਸੀ ਸਾਹਿਬ ਦਾ ਕੋਈ, ਨਾ ਹੀ ਐਸਡੀਐਮ ਸਾਹਿਬ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ। ਸਵੇਰ ਦੇ ਅਸੀਂ ਇੱਥੇ ਬੈਠੇ ਆ, ਕੋਈ ਵੀ ਇੱਥੇ ਨਹੀਂ ਪਹੁੰਚਿਆ। ਤਾਂ ਹੁਣ ਅਸੀਂ ਸੜਕ ਦੇ ਵਿੱਚ ਆਏ ਆ। ਅਸੀਂ ਮੰਗ ਕਰਦੇ ਆ ਕਿ ਪ੍ਰਸ਼ਾਸਨ ਇੱਥੇ ਆ ਕੇ ਪਰਿਵਾਰ ਦੀ ਹੈਲਪ ਕਰੇ, ਸਾਡੀ ਗੱਲ ਸੁਣੇ।
ਪਿੰਡ ਪਿੰਡ ਕਿਹੜਾ ਸੀਗਾ ਉਹਨਾਂ ਦਾ, ਅਮਰਜੀਤ ਉਹਨਾਂ ਦਾ?
ਉਹਨਾਂ ਦਾ ਪਿੰਡ ਬੁੱਲੋਵਾਲ ਥਾਣੇ ਦੇ ਵਿੱਚ ਚੱਕੋਵਾਲ ਸ਼ੇਖਾਂ ਪਿੰਡ ਹੈ ਜੀ।
ਤੇ ਤੁਹਾਡੇ ਵੱਲੋਂ ਦੋਸ਼ ਲਾਏ ਜਾ ਰਹੇ ਕਿ ਨਜਾਇਜ਼ ਪਰਚਾ ਕੀਤਾ, ਕਿ ਜਿਹੜਾ ਮੁੱਖ ਦੋਸ਼ੀ ਸੀਗਾ ਉਹਨੇ ਮੰਨਿਆ ਵੀ ਹੈ ਕਿ ਇਹਨਾਂ ਦੀ ਕੋਈ ਭੂਮਿਕਾ ਨਹੀਂ, ਤੁਹਾਡੇ ਦੱਸਣ ਮੁਤਾਬਕ ਇਹ ਕੀ ਮਾਮਲਾ ਹੈ ਵੀ?
ਇਹ ਇਹੀ ਮਾਮਲਾ ਹੈ ਜੀ, ਜਿਹੜਾ ਇਹ ਛੁੱਟੀ ਆਇਆ ਸੀਗਾ ਮੁੰਡਾ ਅਮਰਜੀਤ ਸਿੰਘ, ਤੇ ਇਹਦਾ ਵੀ ਨਾਂ ਪਿੰਡ ਦਿਆਂ ਨੇ ਜਿੱਦਾਂ ਪਰਿਵਾਰ ਨੇ ਲਿਖਾ ਦਿੱਤਾ ਸੀਗਾ, ਤੇ ਉਹਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਵੀ ਚੱਲਦੀ ਪਈ ਆ। ਹਲੇ ਕਹਿੰਦੇ ਅਸੀਂ ਇਨਕੁਆਰੀ ਲਾਈ ਹੋਈ ਆ, ਦੇਖੋ ਉਹਦੇ ਵਿੱਚ ਕੋਈ ਰਿਜ਼ਲਟ ਤਾਂ ਹਜੇ ਤੱਕ ਆਇਆ ਨਹੀਂ ਜੀ।
ਮੰਗ ਕੀ ਹੈ ਹੁਣ ਆਪਣੀ ਮੇਨ?
ਸਾਡੀ ਮੰਗ ਇਹੀ ਆ ਕਿ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਉਣ, ਪਰਿਵਾਰ ਦਾ ਦੁੱਖ ਜਿਹੜਾ ਸੁਣਨ ਔਰ ਪਰਿਵਾਰ ਨੂੰ ਇਨਸਾਫ ਦਿਵਾਉਣ। ਉਹਦੀ ਜਿਹੜੀ ਮੌਤ ਹੋਈ ਆ, ਉਹਨਾਂ ਨੂੰ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਵੇ।